ਸੋ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਨੇ। ਪਿਛਲੇ ਸਮੇਂ ਜੋ ਖਨੌਰੀ ਦੀ ਬਾਰਡਰ ਉੱਪਰ ਜੋ ਹੋਇਆ, ਉਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਲਗਾਤਾਰ ਨਾਰਾਜ਼ਗੀ ਜ਼ਾਹਰ ਕੀਤੀ ਜਾ ਰਹੀ ਹੈ। ਅੱਜ ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਦੇ ਜਨਰਲ ਸਕੱਤਰ Rajinder Deep Singh Wala ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਰਜਿੰਦਰ ਜੀ, ਲਗਾਤਾਰ ਪਿਛਲੇ ਸਮੇਂ ਜੋ ਕਾਰਵਾਈ ਹੋਈ ਹੈ, ਦੂਜੇ ਪਾਸੇ ਜਦੋਂ ਕਿਸਾਨ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਸੰਯੁਕਤ ਕਿਸਾਨ ਮੋਰਚਾ, ਉਸ ਸਮੇਂ ਵੀ ਨਹੀਂ ਜਾਣ ਦਿੱਤਾ ਗਿਆ ਤੇ ਹੁਣ ਵੀ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ, ਆਪਾਂ ਪਹਿਲਾਂ ਗੱਲ ਕਰੀਏ, ਕਿਵੇਂ ਦੇਖਦੇ ਹੋ ਤੁਸੀਂ ਇਹ ਚੀਜ਼ ਨੂੰ?
ਦੇਖੋ, ਇਹਦੇ 'ਚ ਜਿਸ ਤਰ੍ਹਾਂ ਦੁਨੀਆ ਭਰ 'ਚ ਆਰਥਿਕ ਮੰਦੀ ਵੱਧ ਰਹੀ ਹੈ, ਖੇਤੀ ਤੇ ਖੁਰਾਕ ਜਿਹੜਾ ਹੈਗਾ ਉਹ ਬਹੁਤ ਲਾਹੇ ਦਾ ਸੈਕਟਰ ਹੈ। ਪਿਛਲੇ ਹੀ ਕੁਝ ਜਦੋਂ ਕੋਵਿਡ ਦੇ ਦੌਰ ਦੇ ਵਿੱਚ 68 ਨਵੇਂ ਜਿਹੜੇ ਆ ਖਰਬਪਤੀ ਪੈਦਾ ਹੋਏ ਆ ਜਿਹੜੇ ਖੁਰਾਕ ਤੇ ਪਾਣੀ ਦਾ ਕਾਰੋਬਾਰ ਕਰਦੇ ਸੀ। ਦੂਸਰੇ ਪਾਸੇ ਬੈਂਕਾਂ ਡੁੱਬ ਰਹੀਆਂ ਨੇ, ਜਿਹੜੀਆਂ ਮਤਲਬ ਆਟੋ ਸੈਕਟਰ ਦੀਆਂ, ਜਿਵੇਂ BMW ਹੈਗਾ, ਵੋਲਕਸਵੇਗਨ ਵਰਗੀਆਂ ਕੰਪਨੀਆਂ ਨੇ, ਉਹ ਡੁੱਬ ਰਹੀਆਂ ਨੇ। ਤਾਂ ਉਹਦੇ 'ਚ ਇਹ ਖੇਤੀ ਤੇ ਖੁਰਾਕ ਦੇ ਸੈਕਟਰ ਤੇ ਸਾਮਰਾਜੀ ਮੁਲਕ ਤੇ ਕਾਰਪੋਰੇਟ ਘਰਾਣੇ ਇਹਨੂੰ ਕਹਿੰਦੇ ਟੁੱਟ ਕੇ ਪੈ ਗਏ। ਭਾਰਤ ਦਾ ਖੇਤੀ ਖੇਤਰ 1947 ਤੋਂ ਬਾਅਦ ਇੱਕ ਆਜ਼ਾਦਾਨਾ ਤੌਰ ਤੇ ਵਿਕਸਿਤ ਨਹੀਂ ਹੋਇਆ। ਪਹਿਲਾਂ ਹਰੇ ਇਨਕਲਾਬ ਦਾ ਖੇਤੀ ਮਾਡਲ ਆਇਆ, ਇੱਥੇ ਜ਼ਹਿਰਾਂ ਦੀ ਖੇਤੀ ਆਈ, ਜਿਹਨੇ ਸਾਡਾ ਹਵਾ, ਪਾਣੀ, ਮਿੱਟੀ ਜਿਹੜਾ ਸੀ ਪਲੀਤ ਕਰਤਾ। ਉਸ ਤੋਂ ਬਾਅਦ WTO ਆ ਗਿਆ, ਜਿਹਦੇ ਤੇ ਇਹ ਹੋ ਗਿਆ ਕਿ ਸਾਡਾ ਜਿਹੜਾ ਹੈਗਾ ਕਿ ਬਾਹਰੋਂ ਅਨਾਜ ਆਉਣਾ, ਬਾਹਰੋਂ ਦਾਲਾਂ ਆਉਣੀਆਂ, ਜਿਸ ਕਰਕੇ ਸਾਡੀ ਜਿਹੜੀ ਸੀ ਇੱਥੇ ਖਰੀਦ ਨੂੰ ਲਗਾਤਾਰ ਜਿਹੜਾ ਸੀ ਤੋੜਿਆ ਗਿਆ ਤੇ ਬਾਹਰਲੇ ਮੁਲਕਾਂ ਦਾ ਜਿਹੜਾ ਖੇਤੀ ਖੇਤਰ ਪੈਦਾਵਾਰ ਸੀ ਇੱਧਰ ਉਹ ਆਉਂਦੀ ਗਈ। ਹੁਣ ਜਦੋਂ ਦੁਨੀਆ ਭਰ ਦੇ ਵਿੱਚ ਸੰਸਾਰ ਇੱਕ ਧਰੂਵੀ ਨਹੀਂ ਰਹਿ ਗਿਆ, ਜਦੋਂ ਅਮਰੀਕਾ ਦੀ ਚੌਧਰ ਸੀਗੀ ਉਦੋਂ WTO ਵਰਗੀਆਂ ਸੰਸਥਾਵਾਂ ਜਿਹੜੀਆਂ ਸੀ ਉਹ ਪੂਰੇ ਜ਼ੋਰ ਸ਼ੋਰ ਨਾਲ ਕੰਮ ਕਰ ਰਹੀਆਂ ਸੀ। ਅੱਜ ਸੰਸਾਰ ਬਹੁਤ ਧਰੂਵੀ ਹੋ ਗਿਆ। ਕੱਲਾ ਅਮਰੀਕਾ ਦੁਨੀਆ ਦਾ ਤਾਕਤਵਰ ਮੁਲਕ ਨਹੀਂ ਰਹਿ ਗਿਆ ਗਾ, ਚਾਈਨਾ, ਰਸ਼ੀਆ, ਕਈ ਜਿਹੜੇ ਮਤਲਬ ਜੇ ਸੰਸਾਰ ਬਹੁਤ ਧਰੂਵੀ ਹੋ ਗਿਆ ਤੇ ਉਹਦੇ ਚੋਂ WTO ਜਿਹੜਾ ਹੈਗਾ ਉਹ ਖੜੋਚ 'ਚ ਆ ਗਿਆ ਤੇ ਜਿਹੜੀਆਂ ਬਾਇਲੈਟਰਲ, ਟਰਾਈਲੈਟਰਲ ਟ੍ਰੀਟੀਜ਼ ਨੇ ਉਹ ਜਿਹੜੀਆਂ ਸਾਹਮਣੇ ਆਉਣ ਲੱਗ ਗਈਆਂ। ਉਹਦੇ ਚੋਂ ਹੀ ਜਿਹੜੀ ਇੱਕ ਹੁਣ ਟਰੰਪ ਨੇ ਇੱਕ ਟੈਰਿਫ ਵਾਰ ਜਿਹੜੀ ਸੀ ਸ਼ੁਰੂ ਕੀਤੀ ਔਰ ਪਿਛਲੇ ਦਿਨੀ ਉਹਨੇ ਭਾਰਤ ਦੇ ਜਿਹੜੇ ਮੰਤਰੀ ਪਿਊਸ਼ ਗੋਇਲ ਉਧਰ ਗਏ ਸੀਗੇ, ਉਧਰ ਗੱਲਬਾਤ ਕਰਨ ਅਮਰੀਕਾ ਦੇ ਵਿੱਚ, ਉਹ ਅਖਬਾਰਾਂ 'ਚ ਵੀ ਬਿਆਨ ਹੈਗਾ ਕਿ ਟਰੰਪ ਨੇ ਬਹੁਤ ਸਪਸ਼ਟ ਰੂਪ 'ਚ ਕਹਿਤਾ ਕਿ ਭਾਰਤ ਆਪਣੀ ਖੇਤੀ ਦੀ ਮੰਡੀ ਜਿਹੜੀ ਸਾਡੇ ਹਵਾਲੇ ਕਰ। ਇਸ ਤੋਂ ਪਹਿਲਾਂ ਵੀ 2023 ਦੇ ਵਿੱਚ ਜਿਹੜਾ ਅਮਰੀਕਾ ਤੋਂ ਸੇਬ ਆਉਂਦਾ, ਅਖਰੋਟ ਆਉਂਦਾ, ਬਦਾਮ ਆਉਂਦਾ ਹੈਗਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੇ ਜਿਹੜੀ ਬਹੁਤ ਸਾਰੀ ਡਿਊਟੀ ਸੀ ਉਹ ਘਟਾ ਦਿੱਤੀ ਗਈ ਹੈ। ਬਹੁਤ ਸਾਰੀ ਜਿਹੜੀ ਦਾਲ ਆ ਉਹ ਅਮਰੀਕਾ ਚੋਂ ਆਉਂਦੀ ਆ। ਅਮਰੀਕਾ ਹੁਣ ਬਹੁਤ ਸਾਰੇ ਡੇਅਰੀ ਪ੍ਰੋਡਕਟ ਇੱਧਰ ਆਉਂਦੇ ਹੈਗੇ ਆ। ਹੁਣ ਉਹ ਸਾਰਾ ਅਨਾਜ, ਦਾਲਾਂ, ਤਾਜ਼ੇ ਫਲ, ਡਰਾਈ ਫਰੂਟ, ਕਪਾਹ, ਮੱਛੀ, ਠੀਕ ਆ, ਡੇਅਰੀ ਦੇ ਪ੍ਰੋਡਕਟ, ਸਾਰਾ ਕੁਝ ਇੱਧਰ ਜਿਹੜਾ ਹੈਗਾ ਸਸਤੇ ਭਾਅ ਸਿੱਟਣ ਨੂੰ ਤਿਆਰ ਹੈਗਾ। ਔਰ ਭਾਰਤ ਸਰਕਾਰ ਉਹਨਾਂ ਵਾਸਤੇ ਜਿਹੜੀ ਰਾਹ ਹੈਗੀ ਖੋਲ ਰਹੀ ਹੈਗੀ ਹੈ। ਜੇ ਉਹਨਾਂ ਦਾ ਸਮਾਨ ਇੱਧਰ ਵਿਕਣਾ ਤੇ ਫਿਰ ਇੱਧਰ ਦੇ ਕਿਸਾਨ ਦਾ ਨਹੀਂ ਵਿਕਣਾਗਾ। ਇਹ ਕਿੱਦਾਂ ਦਾ ਰਾਸ਼ਟਰਵਾਦ ਇਹਨਾਂ ਦਾ ਕਿ ਇਸ ਮੁਲਕ ਦੇ ਕਿਸਾਨ ਨੂੰ ਬਰਬਾਦ ਜਿਹੜਾ ਤੁਸੀਂ ਕਰਨਾ ਚਾਹੁੰਦੇ ਆ।
ਔਰ ਉਧਰ ਦੇ ਮੁਲਕ ਦੀਆਂ ਕੰਪਨੀਆਂ ਨੂੰ, ਉਹਨਾਂ ਮੁਲਕਾਂ ਨੂੰ ਜਿਹੜਾ ਹੈਗਾ ਸਾਨੂੰ ਲੁੱਟਣ ਵਾਸਤੇ ਜਿਹੜੀ ਹੈਗੀ ਆ ਇਜਾਜ਼ਤ ਹੈਗੀ ਆ ਉਹ ਦੇਣਾ ਚਾਹੁੰਦੇ ਹੈਗੇ ਆ। ਤਾਂ ਉਹ ਜਿਹਦਾ ਇੱਕ ਜਿਵੇਂ ਅਮਿਤ ਸ਼ਾਹ ਕਹਿੰਦੇ ਕਿ ਕ੍ਰੋਨੋਲੋਜੀ ਸਮਝ ਲੀਜੀਏ। ਟਰੰਪ ਨੇ ਕਿਹਾ ਮੰਡੀ ਖੋਲ੍ਹ ਦਿਓ, ਕੇਂਦਰ ਸਰਕਾਰ ਨੇ ਹਾਮੀ ਭਰਤੀ। ਹੁਣ ਉਹਦੇ ਸਾਹਮਣੇ ਇਸ ਮੁਲਕ ਦੀ ਕੋਈ ਸਿਆਸੀ ਪਾਰਟੀ ਅੜਿੱਕਾ ਨਹੀਂ ਹੈ ਉਹਨਾਂ ਸਾਹਮਣੇ। ਸਾਰੀਆਂ ਹੀ ਕਾਰਪੋਰੇਟ ਘਰਾਣਿਆਂ ਦੀ ਨੀਤੀ ਪੱਖੀ, ਜਿਹੜੀ ਮਰਜ਼ੀ ਸਰਕਾਰ ਆ ਜੇ। ਅੜਿੱਕਾ ਕੀ ਆ? ਅੜਿੱਕਾ ਕਿਸਾਨ ਲਹਿਰ ਆ। ਫਿਰ ਜਦੋਂ ਟਰੰਪ ਨੇ ਕੇਂਦਰ ਨੂੰ ਕਿਹਾ, ਠੀਕ ਆ, ਵੀ ਉਹਨਾਂ ਨੇ ਜੋ ਰਾਹ ਖੋਲ੍ਹਣੇ ਅਮਰੀਕਾ ਦੇ ਵਾਸਤੇ, ਠੀਕ ਆ, ਟੈਰਿਫ ਘਟਾਉਣਾ ਹੈਗਾ ਕਿ ਤੁਸੀਂ ਆਓ ਸਾਡੇ ਮੁਲਕ ਨੂੰ ਲੁੱਟੋ ਕੁੱਟੋ, ਠੀਕ ਆ, ਤੇ ਉਹਦੇ 'ਚ ਫਿਰ ਕਿਸਾਨ ਲਹਿਰ ਅੜਿੱਕਾ। ਤੇ ਕਿਸਾਨ ਲਹਿਰ ਦਾ ਮੁੱਢ ਕੀ ਆ? ਪੰਜਾਬ। ਜਿਸ ਕਰਕੇ ਪੰਜਾਬ ਦੀ ਕਿਸਾਨ ਲਹਿਰ ਤੇ ਉਹਨਾਂ ਨੇ ਹਮਲਾ ਜਿਹੜਾ ਹੈਗਾ ਉਹ ਵਿੱਢਿਆ ਹੈਗਾ ਤੇ ਬਹਾਨੇ ਕਈ ਤਰ੍ਹਾਂ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਬਣਾਏ ਹੈਗੇ ਆ ਕਿ ਵੀ ਇਹ ਵਿਕਾਸ ਰੁਕ ਗਿਆ ਜੀ, ਸੜਕਾਂ ਰੁਕ ਗਈਆਂ ਜੀ, ਜਦ ਕਿ ਕਈ ਇਸ ਤੋਂ ਵੱਧ ਸੜਕਾਂ ਜਦੋਂ ਇਹਨਾਂ ਦੇ ਰੋਡ ਸ਼ੋਅ ਨਿਕਲਦੇ ਸਿਆਸੀ ਪਾਰਟੀਆਂ ਦੇ, ਉਹ ਉਦੋਂ ਜਿਹੜੀਆਂ ਨੇ ਉਹ ਰੁਕਦੀਆਂ ਨੇ, ਹਨਾ? ਠੀਕ ਆ। ਅਸਲ ਦੇ ਵਿੱਚ ਕੀ ਆ ਕਿ ਕਿਸਾਨ ਲਹਿਰ ਨੂੰ ਬਦਨਾਮ ਕਰਕੇ ਦੂਜੇ ਤਬਕਿਆਂ ਚੋਂ ਨਿਖੇੜ ਕੇ, ਜਦ ਕਿ ਜੇ ਵੱਡੀਆਂ ਕੰਪਨੀਆਂ ਆ ਰਹੀਆਂ ਨੇ, ਉਹ ਪਰਚੂਨ ਦੇ ਖੇਤਰ ਚ ਆ ਰਹੀਆਂ, ਵੱਡੇ ਮਾਲ ਖੋਲ੍ਹ ਰਹੇ, ਦੁਕਾਨਦਾਰਾਂ ਨੂੰ ਤਬਾਹ ਕਰ ਰਹੀਆਂ ਨੇ। ਉਹ ਦੁੱਧ ਦੇ ਖੇਤਰ ਚ ਆ ਰਹੀਆਂ ਨੇ, ਛੋਟੇ ਦੁੱਧ ਉਤਪਾਦਕ ਨੂੰ ਵੀ ਜਿਹੜਾ ਹੈਗਾ ਉਹ ਤਬਾਹ ਕਰ ਰਹੀਆਂ ਕੰਪਨੀਆਂ, ਪੈਕਟਾਂ ਨਾਲ ਦੁੱਧ ਵੇਚਣਾ ਚਾਹੁੰਦੀਆਂ ਨੇ। ਤੋ ਇਹਦੇ ਕਰਕੇ ਜਿਹੜਾ ਲਹਿਰ ਤੇ ਹੱਲਾ ਜਿਹੜਾ ਬੋਲਿਆ ਗਿਆ, ਔਰ ਜਿਹੜੇ ਏਡੇ ਵੱਡੇ ਦੁਸ਼ਮਣ ਨੂੰ ਨਹੀਂ ਸਮਝਦੇਗੇ, ਇਹ ਸਮਝਦੇ ਵੀ ਇਕੱਲੇ ਕਹਿਰੇ ਦੇ ਖਿਲਾਫ ਲੜਾਈ ਲੜੀ ਜਾ ਸਕਦੀ ਹੈਗੀ ਆ।
ਲੋਕ ਇਹ ਕਹਿ ਰਹੇ ਕੇਂਦਰ ਦੇ ਉਹਦੇ ਪੰਜਾਬ ਸਰਕਾਰ ਖਿਲਾਫ ਜੀ।
ਬਿਲਕੁਲ ਇਹ ਮਿਲ ਕੇ ਜਿਹੜਾ ਹੈਗਾ ਕੀਤਾ ਜਾ ਰਿਹਾ, ਤੇ ਇਸ ਕਰਕੇ ਇਹਦੇ ਖਿਲਾਫ ਡਟਵੀਂ ਜਿਹੜੀ ਲੜਾਈ ਲੜਨ ਦੀ ਲੋੜ ਆ। ਤੇ ਜਿਹੜਾ ਸਰਕਾਰ ਨੇ ਹੱਲਾ ਬੋਲਿਆ ਉਹਦੇ ਖਿਲਾਫ ਅੱਜ ਅਸੀਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਤੇ ਰੋਸ ਪ੍ਰਦਰਸ਼ਨ ਜਿਹੜੇ ਹੈਗੇ ਆ ਉਹ ਕਰ ਰਹੇ ਹਾਂ।
ਇਹ ਦੀ ਗੱਲ ਕਰੀਏ ਤਾਂ ਸਰਕਾਰ ਕਹਿ ਰਹੀ ਹੈ ਕਿ ਇਹਦੇ ਨਾਲ ਵਾਕਈ ਉਹ ਗੱਲ ਹੈ ਰੁਜ਼ਗਾਰ ਖਤਮ ਕੀਤਾ ਜਾ ਰਿਹਾ, ਦੂਜੇ ਪਾਸੇ ਪ੍ਰਾਈਵੇਟ ਘਰਾਂ ਨੂੰ ਆ ਰਹੇ ਲੋਕ ਇਹ ਚੀਜ਼ ਨੂੰ ਜਾਗਰੂਕ ਕਿਤੇ ਨਾ ਕਿਤੇ ਸਵਾਲ ਜ਼ਰੂਰ ਕਰਦੇ ਨੇ, ਪਰ ਜਥੇਬੰਦੀਆਂ ਸਵਾਲ ਕਰਦੇ ਨੇ ਕਿ ਜਥੇਬੰਦੀਆਂ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਦਿੰਦੀਆਂ, ਇਹਨਾਂ ਦੀ ਜਿਹੜੇ ਮੰਗਾਂ ਨੇ ਉਹ ਸਹੀ ਨਹੀਂ ਹੈਗੀਆਂ। ਪਰ ਕਿਸਾਨ, ਜਿਵੇਂ ਤੁਸੀਂ ਗੱਲਬਾਤ ਕੀਤੀ ਕਿ ਵਾਕਈ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਿਹੜੀ ਕਿਸਾਨੀ ਆ ਉਹਨੂੰ ਖਤਮ ਕਰਨ ਦੇ ਰਾਹਾਂ ਤੇ ਸਰਕਾਰਾਂ ਤੁਰਨ।
ਨਹੀਂ, ਤੁਸੀਂ ਦੇਖੋ ਕਿ ਕਿਸਾਨਾਂ ਤੋਂ ਕੌਣ ਪਰੇਸ਼ਾਨ? ਜੇ ਸ਼ਹਿਰਾਂ ਦੇ ਵਿੱਚ ਵੱਡੇ ਮਾਲ ਖੁੱਲ੍ਹ ਰਹੇ ਆ, ਤੁਸੀਂ ਇਹ ਦੇਖ ਲਓ ਕਿ ਇੱਥੇ ਫਰੀਦਕੋਟ 'ਚ ਹੀ ਮਾਲ, ਤੁਸੀਂ ਦੁਕਾਨਦਾਰਾਂ ਦੇ ਜਾਓ ਸਰਵੇ ਕਰੋ, ਉਹਨਾਂ ਨੇ ਕਹਿਣਾ ਸਾਡੀ 40 ਤੋਂ 50% ਵਿਕਰੀ ਘਟ ਗਈ, ਆਨਲਾਈਨ ਸ਼ਾਪਿੰਗ ਆ ਗਈ।
ਘਟ ਗਈ।
ਠੀਕ ਆ, ਹੁਣ ਇਹ ਤਾਂ ਕਿਸਾਨ ਨਹੀਂ ਨਾ ਕਰ ਰਹੇਗੇ, ਨਾ ਤਾਂ ਮਾਲ ਕਿਸਾਨ ਖੋਲ੍ਹ ਰਿਹਾ, ਨਾ ਆਨਲਾਈਨ ਸ਼ਾਪਿੰਗ ਕਿਸਾਨ ਕਰ ਰਿਹਾ। ਹਾਂ, ਜਿੱਦਣ ਜੇ ਕਿਸਾਨ ਦੀ ਫਸਲ ਮਾੜੀ ਹੋਈ, ਠੀਕ ਆ, ਤੇ ਕਹਿੰਦੇ ਨੇ ਬਾਜ਼ਾਰਾਂ 'ਚ ਵੀ ਦੀਵਾਲੀ ਫਿੱਕੀ ਰਹੀ। ਪੇਂਡੂ ਆਰਥਿਕਤਾ ਤੇ ਸ਼ਹਿਰੀ ਆਰਥਿਕਤਾ ਜੁੜੀ ਹੋਈ ਆ।
ਜੁੜੀ ਹੋਈ ਹੈ।
ਜੇ ਹੁਣ ਅਸੀਂ ਕਹਿੰਦੇ ਕਿ ਐਮਐਸਪੀ ਦੀ ਖਰੀਦ ਗਰੰਟੀ ਦਾ ਕਾਨੂੰਨ ਬਣਾਓ, ਮੰਨ ਲਓ ਸਾਡੀ ਦਾਲ ਐਮਐਸਪੀ ਤੇ ਖਰੀਦੀ ਜਾਂਦੀ ਹੈ, ਸਾਡਾ ਸੂਰਜਮੁਖੀ, ਸਾਡੇ ਤਿਲ, ਸਾਡੇ ਤੇਲ ਬੀਜ ਖਰੀਦੇ ਜਾਂਦੇ ਉਹਦੇ ਤੇ, ਉਹ ਸਾਰਾ ਪੈਸਾ ਕਿਸਾਨ ਦੀ ਜੇਬ 'ਚ ਜਾਣਾ। ਉਹਨੇ ਟੋਆ ਪੱਟ ਕੇ ਨੱਪ ਤਾਂ ਨਹੀਂ ਦੇਣਾ, ਬਾਜ਼ਾਰ 'ਚੋਂ ਖਰੀਦਦਾਰੀ ਕਰਨ ਆਊਗਾ, ਬਾਜ਼ਾਰ 'ਚ ਰੌਣਕ ਆਊਗੀ। ਤੇ ਜੇ ਉਹ ਸਾਰਾ ਕੁਝ ਹੀ ਬਾਹਰੋਂ ਆਉਣਾ, ਕਿਸਾਨ ਦਾ ਵਿਕਣਾ ਨਹੀਂ, ਕਿਸਾਨ ਨੇ ਬਰਬਾਦ ਹੋਣਾ। ਕਿਸਾਨ ਦੀ ਜੇਬ 'ਚ ਪੈਸਾ ਨਹੀਂ ਹੋਣਾ ਤੇ ਕਿਸਾਨ ਨੇ ਤਾਂ ਬਾਜ਼ਾਰ 'ਚ ਆਉਣਾ ਨਹੀਂ। ਤੋ ਜਿਹੜਾ ਇਹ ਸ਼ਹਿਰੀ ਤੇ ਪੇਂਡੂ ਆਰਥਿਕਤਾ ਦਾ, ਠੀਕ ਆ, ਇਹ ਸੁਮੇਲ ਹੈਗਾ, ਜਿਹੜਾ ਇਹਨੂੰ ਨਹੀਂ ਸਮਝ ਪਾ ਰਿਹਾਗਾ, ਉਹੀ ਕਹਿ ਰਿਹਾ ਕਿ ਕਿਸਾਨ ਤਬਾਹ ਕਰ ਰਿਹਾ। ਜੇ ਕਿਸਾਨ ਖੁਸ਼ਹਾਲ ਹੋਊਗਾ, ਮਜ਼ਦੂਰ ਖੁਸ਼ਹਾਲ ਹੋਊਗਾ, ਤੇ ਦੁਕਾਨਦਾਰ ਨੇ ਆਪਣੇ ਦਾ ਖੁਦ ਤਾਂ ਸੌਦਾ ਵਰਤਣਾ ਨਹੀਂ ਹੈ।
ਬਿਲਕੁਲ, ਬਿਲਕੁਲ।
ਸਮਾਜ ਦਾ ਵੱਡਾ ਹਿੱਸਾ ਤਾਂ ਪੇਂਡੂ ਖੇਤਰ ਹੀ ਹੈ ਨਾ, 70% ਆਬਾਦੀ ਸਾਡੀ ਪਿੰਡਾਂ 'ਚ ਜਿਹੜੀ ਹੈਗੀ ਆ, ਉਹ ਰਹਿੰਦੀ ਹੈਗੀ ਆ, ਠੀਕ ਆ। ਸ਼ਹਿਰਾਂ 'ਚ ਵੀ ਬਹੁਤ ਸਾਰੇ ਲੋਕ ਉਹ ਰਹਿੰਦੇ ਆ ਜਿਹੜੇ ਪਿੰਡ 'ਚ ਜਿਨ੍ਹਾਂ ਦੀ ਜ਼ਮੀਨ ਆ, ਬੱਚੇ ਪੜ੍ਹਾਉਣ ਵਾਸਤੇ ਸ਼ਹਿਰ ਆਏ ਹੋਏ ਹੈਗੇ ਆ, ਕਿਸਾਨੀ ਬੈਕਗਰਾਉਂਡ ਵਾਲੇ ਹੈਗੇ ਆ। ਚੰਡੀਗੜ੍ਹ ਦੇ ਸ਼ਹਿਰ 'ਚ ਬਹੁਤ ਵੱਡਾ ਹਿੱਸਾ ਉਹ ਆ ਜਿਹੜੇ ਕਿਸਾਨੀ ਬੈਕਗਰਾਉਂਡ ਵਾਲੇ ਹੈਗੇ ਆ, ਹਨਾ। ਤੋ ਇਸ ਕਰਕੇ ਸਾਡਾ ਜਿਹੜੀ ਖੇਤੀ ਅਰਥਚਾਰਾ ਹੈਗਾ, ਉਹ ਸਾਡੇ ਸਮਾਜ ਦੀ, ਸਾਡੇ ਇਹਦੀ ਰੀੜ੍ਹ ਦੀ ਹੱਡੀ ਆ। ਜੇ ਰੀੜ੍ਹ ਦੀ ਹੱਡੀ ਟੁੱਟ ਜੇ ਤਾਂ ਸਰੀਰ ਨਹੀਂ ਚੱਲਦਾ। ਇਸ ਕਰਕੇ ਇਹ ਸਮਝਣ ਦੀ ਜਿਹੜੀ ਹੈਗੀ ਆ ਉਹ ਜ਼ਰੂਰਤ ਆ। ਔਰ ਸਾਰੀਆਂ ਸਿਆਸੀ ਪਾਰਟੀਆਂ, ਕੋਈ ਇਹ ਨਹੀਂ ਕਹਿੰਦੀ ਕਿ ਕਾਰਪੋਰੇਟ ਨੂੰ ਮੁਲਕ ਚੋਂ ਬਾਹਰ ਕੱਢਣਾ। ਕਿਸੇ ਨੇ ਇਹ ਨਹੀਂ ਕਿਹਾ ਸੀ ਕਿ WTO ਤੋਂ ਭਾਰਤ ਬਾਹਰ ਆਵੇ। ਕਿਸੇ ਨੇ ਇਹ ਨਹੀਂ ਕਿਹਾ ਕਿ ਵੀ ਯਾਰ ਅਸੀਂ ਬਾਹਰੋਂ ਨਹੀਂ ਅਨਾਜ ਮੰਗਾਵਾਂਗੇ ਤਾਂ ਕਿਸਾਨ ਤੋਂ ਖਰੀਦਾਂਗੇ। ਜੇ ਅਦਰਵਾਈਜ਼ ਕੀ ਆ ਕਿ ਜੇ ਬਾਹਰੋਂ ਦਾਲ ਆਉਂਦੀ ਆ, ਬਾਹਰੋਂ ਅਨਾਜ ਆਉਂਦਾ, ਕੱਲਾ ਸਰਕਾਰ ਖੇਤੀ ਵਸਤ ਨਹੀਂ ਇੰਪੋਰਟ ਕਰਦੀ ਗੀ, ਉਹ ਬੇਰੁਜ਼ਗਾਰੀ ਵੀ ਇੰਪੋਰਟ ਕਰਦੀ ਹੈ। ਜੇ ਕਿਤੇ ਖੇਤੀ ਖੇਤਰ 'ਚ ਕੋਈ ਚੀਜ਼ ਪੈਦਾ ਕਰਨ ਦੇ ਵਿੱਚ 2 ਲੱਖ ਬੰਦਾ ਲੱਗਾ ਹੋਇਆ, ਉਹ ਚੀਜ਼ ਬਾਹਰੋਂ ਆ ਗਈ, ਇਹਦਾ ਮਤਲਬ ਇੱਧਰ ਤਾਂ ਪੈਦਾਵਾਰ ਹੋਣੀ ਨਹੀਂ, ਉਹ 2 ਲੱਖ ਬੰਦਾ ਤਾਂ ਵਿਹਲਾ ਹੋਊਗਾ ਨਾ। ਤੇ ਜਦੋਂ ਜਿਵੇਂ ਜਿਵੇਂ ਬੇਰੁਜ਼ਗਾਰੀ ਸਮਾਜ 'ਚ ਵੱਧਦੀ ਆ, ਉਵੇਂ ਖਰੀਦ ਸ਼ਕਤੀ ਘਟਦੀ ਆ, ਖਰੀਦ ਸ਼ਕਤੀ ਘਟਦੀ ਆ ਤੇ ਬਾਜ਼ਾਰ 'ਚ ਮੰਦੀ ਆਉਂਦੀ ਹੈਗੀ ਆ, ਹਨਾ। ਇਸ ਕਰਕੇ ਇਸ ਕਨੈਕਸ਼ਨ ਨੂੰ ਸਮਝੇ, ਜੇ ਨਹੀਂ ਸਮਝਾਂਗੇ, ਇਸ ਸਰਕਾਰ ਦੇ ਵਰਤਾਂਤ 'ਚ ਆ ਜਾਂਗੇ ਕਿ ਬਈ ਇਹ ਕਿਸਾਨੀ ਨੁਕਸਾਨ ਪਹੁੰਚਾ ਰਹੀ ਹੈਗੀ ਆ, ਇਸ ਵਰਤਾਂਤ ਨੂੰ ਜਿਹੜੇ ਸਹੀ ਮੰਨਣਗੇ, ਉਹ ਖੁਦ ਨੁਕਸਾਨ ਜਿਹੜਾ ਹੈਗਾ ਖਾਣਗੇ।
ਇੱਕ ਇਹਦੇ ਚ MSP ਦੀ ਜਦੋਂ ਗੱਲ ਆਉਂਦੀ ਹੈ, ਜਿਹੜੀ ਕੇਂਦਰ ਦੇ ਕੁਝ BJP ਆਗੂ ਕਹਿ ਲਈਏ ਜਾਂ ਕੋਈ ਕਹਿੰਦੇ ਨੇ ਕਿ ਪੰਜਾਬ ਦੇ ਕਿਸਾਨਾਂ ਨੂੰ ਤੇ ਜਾਂ ਰਾਜਸਥਾਨ ਦੇ ਕਿਸਾਨਾਂ ਨੂੰ ਇੱਕੋ ਜਿਹੀ MSP ਨਹੀਂ ਮਿਲ ਸਕਦੀ ਗੀ, ਕਿਉਂਕਿ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹ ਵੱਖਰੀ ਹੈ, ਕਈ ਏਰੀਆ ਦੇ ਵਿੱਚ ਵੱਖਰੀ ਹੈ। ਜੇਕਰ ਇੱਕੋ MSP ਮਿਲਦੀ ਹੈ ਤੇ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਨੁਕਸਾਨ ਹੋਊ।
ਨਹੀਂ, ਅਸੀਂ ਕਹਿੰਦੇ ਕਿ ਸਮੁੱਚੀ ਖਰੀਦ ਦੀ ਗਰੰਟੀ ਕਰੋ ਤੇ MSP ਜਿੱਥੇ ਹੁਣ ਜਿਹੜਾ CACP ਸੀਗਾ, ਹਨਾ, Commission for Agriculture Price and Cost, ਵੀ ਕਿਸੇ ਚੀਜ਼ ਤੇ ਪੈਦਾ ਕਰਨ ਤੇ ਕਿੰਨੀ ਕੀਮਤ ਲੱਗਦੀ ਆ, ਉਹ ਜਿਹੜੇ ਸੂਬੇ 'ਚ ਜਿੰਨੀ ਲੱਗਦੀ ਉਹਦੇ ਮੁਤਾਬਕ ਤੈਅ ਕਰ ਦਿਓ। ਜਿੱਥੇ ਵੱਧ ਕੀਮਤ ਲੱਗਦੀ ਹੈਗੀ ਆ, ਵੱਧ ਇਨਪੁਟ ਦੀ ਕਾਸਟ ਵੱਧ ਹੈਗੀ ਆ, ਡੈਫੀਨਿਟਲੀ MSP ਉੱਥੇ ਵੱਧ ਹੋਣੀ ਚਾਹੀਦੀ ਆ। ਉਹ ਤਾਂ ਜਦੋਂ ਆਪਾਂ ਕਹਿੰਦੇ ਕਿ C2 plus 50% ਦਾ ਫਾਰਮੂਲਾ, ਉਹਦੇ 'ਚ ਸਾਰੀਆਂ ਲਾਗਤਾਂ, ਜੇ ਕਿਤੇ ਲਾਗਤ 3000 ਆ ਗਈ ਆ, ਠੀਕ ਆ, ਤੇ ਉੱਥੇ C2 plus 50% ਦੇ ਮੁਤਾਬਕ ਜਿਹੜੀ ਹੈਗੀ ਆ ਉਹ 6000 ਬਣੇਗਾ, ਜਿੱਥੇ ਲਾਗਤ 2500 ਹੈਗੀ ਆ, ਉੱਥੇ ਉਹਦੇ ਮੁਤਾਬਕ 5000 ਬਣੇਗਾ। ਤਾਂ ਠੀਕ ਆ, ਉਹ ਤਾਂ ਇੱਕ ਪੂਰਾ ਕੈਲਕੂਲੇਸ਼ਨ ਕਰਨ ਦਾ ਫਾਰਮੂਲਾ ਹੈਗਾ ਨਾ, ਤੇ ਉਹਦੇ ਮੁਤਾਬਕ ਜਿਹੜੀ ਫਸਲਾਂ ਦੀ ਕੀਮਤ ਜਿਹੜੀ ਹੈਗੀ ਆ ਉਹ ਤੈਅ ਹੋਣੀ ਚਾਹੀਦੀ ਹੈਗੀ।
ਜੋ ਪਿਛਲੇ ਸਮੇਂ ਦੇ ਵਿੱਚ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਸੰਘਰਸ਼ ਚੱਲਿਆ ਸੀ ਤਾਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਪਰ ਇਸ ਸਮੇਂ ਵਖਰੇਵਾਂ ਹੋਣ ਕਾਰਨ ਜਿਹੜੇ ਲੋਕ ਵੀ ਕਮੈਂਟ ਕਰਦੇ ਨੇ ਕਿ ਇਹਨਾਂ ਦੇ ਆਪਸੀ ਵਖਰੇਵੇਂ ਕਾਰਨ ਹੀ ਇਹ ਜਿਹੜਾ ਅੱਜ ਨਤੀਜਾ ਹੋਇਆ ਪਿਆ, ਜਿਹੜਾ ਕਿਸੇ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਜਾ, ਜਿਹੜਾ ਪੰਜਾਬ ਦੀ ਰਾਜਧਾਨੀ ਆ, ਤੇ ਕਿਸੇ ਨੂੰ ਦੇਸ਼ ਦੀ ਰਾਜਧਾਨੀ ਦੇ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ। ਇਸੇ ਕਾਰਨ ਹੀ ਜਿਹੜਾ ਉਹ ਕਾਰਵਾਈਆਂ ਨਿਕਲ ਰਹੀਆਂ। ਜੇਕਰ ਕਿਸਾਨ ਇਕੱਠੇ ਹੁੰਦੇ ਤੇ ਸਰਕਾਰ ਕਿਤੇ ਨਾ ਕਿਤੇ ਇਹ ਸਟੈਪ ਨਹੀਂ ਚੁੱਕ ਸਕਦੀ।
ਦੇਖੋ, ਭਗਤ ਸਿੰਘ ਨੇ ਸਾਮਰਾਜਵਾਦ ਮੁਰਦਾਬਾਦ ਦਾ ਨਾਅਰਾ ਦਿੱਤਾ। ਸਾਮਰਾਜਵਾਦ ਉਸੇ ਤਰ੍ਹਾਂ ਦੁਨੀਆ ਨੂੰ ਅੱਜ ਲੁੱਟ ਰਿਹਾ। ਇੱਕ ਪਾਸੇ ਗਰੀਬ ਮੁਲਕ ਆ, ਇੱਕ ਪਾਸੇ ਅਮੀਰ ਮੁਲਕ ਆ, ਉਹ ਲੁੱਟ ਰਹੇ ਆ ਉਸੇ ਤਰ੍ਹਾਂ। ਔਰ ਉਹਨਾਂ ਦੇ ਕਾਰਪੋਰੇਟ ਘਰਾਣੇ ਏਡੇ ਮਤਲਬ ਤਾਕਤਵਰ ਨੇ ਕਿ ਉਹ ਤਖਤਾ ਪਲਟਾਉਣ 'ਚ, ਦੁਨੀਆ ਦੇ ਬਹੁਤ ਸਾਰੇ ਤਖਤੇ ਪਲਟਾਏ ਆ। ਚਿੱਲੀ ਦੇ ਰਾਸ਼ਟਰਪਤੀ ਅਲੈਂਦੇ ਨੇ ਇੱਕ ਅਮਰੀਕਨ ਕੰਪਨੀ ਉਹ ਨੈਸ਼ਨਲਾਈਜ਼ ਕਰਤੀ ਸੀ, ਅਲੈਂਦੇ ਦਾ ਕਤਲ ਕਰਵਾਤਾ ਉਦੋਂ ਉੱਥੋਂ ਦੇ ਇਲੈਕਟਡ ਰਾਸ਼ਟਰਪਤੀ ਦਾ। ਮਤਲਬ ਇਸ ਪੱਧਰ ਤੱਕ ਦੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਮਜ਼ਬੂਤ ਨੇ। ਜਿੰਨਾ ਸਮਾਂ ਅਸੀਂ ਇਹ ਨਹੀਂ ਸਮਝਦੇ ਕਿ ਸਾਡਾ ਦੁਸ਼ਮਣ ਕਿੱਡਾ ਮਜ਼ਬੂਤ ਆ, ਕਿੱਡਾ ਤਾਕਤਵਰ ਆ, ਉਹਦੇ ਖਿਲਾਫ ਕਿੱਡੇ ਏਕੇ ਦੀ ਕਿੱਡੀ ਸੀ, ਜਿੰਨਾ ਚਿਰ ਇਹ ਸੂਝ ਨਹੀਂ ਵਿਕਸਿਤ ਹੁੰਦੀਗੀ, ਓਨਾ ਸਮਾਂ ਜਿਹੜਾ ਹੈਗਾ ਅਲੱਗ-ਅਲੱਗ ਚੀਜ਼ਾਂ ਚੱਲਦੀਆਂ ਰਹਿਣਗੀਆਂ। ਹੁਣ ਸੂਝ ਦਾ ਮਾਮਲਾ ਤੇ ਇਹ ਆ ਕਿ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਆਗੂਆਂ ਦੀ, ਕਿਸਾਨ ਜਿਹੜੇ ਪੁਲਿਸ ਅਧਿਕਾਰੀਆਂ ਦੇ ਨਾਲ ਯਾਰੀ ਆ, ਕੋਈ ਡੀਐਸਪੀ ਦੀ ਬਦਲੀ ਤੇ ਬੁੱਕੇ ਦਿੰਦਾ ਹੈਗਾ, ਕੋਈ ਐਸਐਸਪੀ ਦੇ ਜਨਮ ਦਿਨ ਤੇ ਕੇਕ ਕੱਟਦਾ ਹੈਗਾ। ਜਦੋਂ ਪੁਲਿਸ ਦਾ ਕਿਰਦਾਰ ਨਹੀਂ ਸਮਝ ਸਕੇ ਤੇ ਉਹ ਕਾਰਪੋਰੇਟ ਦਾ ਕਿਰਦਾਰ ਕਿਵੇਂ ਸਮਝਣਗੇ? ਇਸ ਕਰਕੇ ਇਹ ਹਜੇ ਕਿਸਾਨ ਲਹਿਰ 'ਚ ਇਹ ਸਮਝਦਾਰੀ, ਇਹ ਸੰਵਾਦ ਵਿਕਸਿਤ ਕਰਨ ਦੀ ਜ਼ਰੂਰਤ ਆ। ਜਿੰਨਾ ਚਿਰ ਇਹ ਨਹੀਂ ਵਿਕਸਿਤ ਹੁੰਦਾ ਕਿ ਸਾਡਾ ਦੁਸ਼ਮਣ ਕਿੱਡਾ ਵੱਡਾ ਹੈਗਾ, ਓਨਾ ਸਮਾਂ ਅਸੀਂ ਇਸੇ ਤਰ੍ਹਾਂ ਮਾਰ ਜਿਹੜੀ ਖਾਂਦੇ ਰਵਾਂਗੇ।
ਯਾਨੀ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਇਕੱਠੇ ਹੋ ਕੇ ਪਲੇਟਫਾਰਮ ਤੇ ਲੜ ਸਕਦੇ ਆ ਸਰਕਾਰਾਂ ਦੇ ਖਿਲਾਫ?
ਦੇਖੋ, ਅਸੀਂ ਅੱਜ ਵੀ ਇਕੱਠੇ ਹੋ ਕੇ ਲੜਨ ਦੀ, 26 ਨੂੰ ਚੰਡੀਗੜ੍ਹ ਪ੍ਰੋਗਰਾਮ ਸੀ ਸੰਯੁਕਤ ਕਿਸਾਨ ਮੋਰਚੇ ਦਾ, ਤੇ ਜਦੋਂ ਸ਼ੰਭੂ ਖਨੌਰੀ ਜ਼ਬਰ ਹੋਇਆ, ਅਸੀਂ ਉਹ ਪ੍ਰੋਗਰਾਮ ਰੱਦ ਕਰਕੇ 28 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਜਿਹੜੇ ਪ੍ਰਦਰਸ਼ਨ ਜਿਹੜੇ ਸੀ ਉਹ ਰੱਖ ਤੇ ਕਿ ਜਿਹੜਾ ਜ਼ਬਰ ਹੋਇਆ ਕਿਸੇ ਤੇ ਵੀ ਹੋਇਆ। ਬਿਲਕੁਲ। ਠੀਕ ਆ, ਉਹ ਸ਼ਾਇਰ ਨੇ ਕਿਸੇ ਲਿਖਿਆ ਸੀ ਕਿ ਅੱਗ ਅੰਨ੍ਹੀ ਹੈ, ਬੋਲੀ ਹੈ, ਮੂੰਹ ਜ਼ੋਰ ਹੈ, ਇਹ ਨਾ ਸੋਚੀਂ ਕਿ ਸੜਦਾ ਕੋਈ ਹੋਰ ਹੈ। ਇਹ ਲਾਂਬੂ ਨਿਕਲੇ ਜਦੋਂ ਵੀ ਟਹਿਲਦੇ, ਖੌਰੇ ਕਿਹੜੇ ਬਰੂਹਾਂ ਤੇ ਜਾ ਬਹਿਣਗੇ। ਇਹ ਲਾਂਬੂ ਜਦੋਂ ਇੱਕ ਪਾਸੇ ਲੱਗਿਆ ਤੇ ਅੱਗ ਦਾ ਤਾਂ ਪਤਾ ਨਹੀਂ ਕਿੱਧਰ ਚੱਲ ਪੈਣੀ ਹੈਗੀ ਹੈ। ਇਸ ਕਰਕੇ ਇਹਦਾ ਡਟਵਾਂ ਵਿਰੋਧ ਅਸੀਂ ਕਰ ਰਹੇ ਤੇ ਕਰਨਾ ਵੀ ਚਾਹੀਦਾ।
ਮੇਰਾ ਲਾਸਟ ਸਵਾਲ ਹੈ, ਡੱਲੇਵਾਲ ਸਾਹਿਬ ਦੇ ਪਿੰਡ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਪੱਕਾ ਮੋਰਚਾ ਲਾਇਆ ਗਿਆ ਹੈਗਾ ਤੇ ਪੁਲਿਸ ਵੱਲੋਂ ਚਾਰੇ ਪਿੰਡ ਦੇ ਪਾਸੇ ਜਿਹੜੀ ਘੇਰਾਬੰਦੀ ਕੀਤੀ ਹੋਈ ਹੈਗੀ ਆ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਕਿਸਾਨਾਂ ਨੂੰ ਸੰਘਰਸ਼ ਕਰਨ ਦਿੱਤਾ ਜੇ, ਜਿਹੜੀ ਹਾਲਾਤਾਂ ਦੇ ਵਿੱਚ ਪੰਜਾਬ ਦੀ ਪੁਲਿਸ ਇਸ ਸਮੇਂ ਲੱਗਣ ਲੱਗ ਰਹੀ ਹੈ?
ਦੇਖੋ, ਇਸ ਤਰ੍ਹਾਂ ਸੰਘਰਸ਼ ਰੋਕਿਆ ਨਹੀਂ ਜਾ ਸਕਦਾ। ਜਦੋਂ ਫੌਰੀ ਤੌਰ ਤੇ ਸਰਕਾਰ ਜਾਂ ਪੁਲਿਸ ਚੜ੍ਹ ਕੇ ਆਉਂਦੀ ਹੈਗੀ ਆ, ਲੋਕ ਕਈ ਵਾਰੀ ਮਾਨਸਿਕ ਤੌਰ ਤੇ ਤਿਆਰ ਨਹੀਂ ਹੁੰਦੇਗੇ, ਪਰ ਉਹ ਮਾਨਸਿਕ ਤੌਰ ਤੇ ਜਿਹੜਾ ਹੈਗਾ ਉਹ ਸਹਿਜੇ ਸਹਿਜੇ ਤਿਆਰ ਹੋ ਜਾਂਦੇ ਆ। ਉਹ ਕਹਿੰਦੇ ਆ ਕਿ excess use of fear means extinction of fear। ਲੋੜ ਤੋਂ ਵੱਧ ਜਿਹੜੀ ਡਰ ਦੀ ਵਰਤੋਂ ਕਰੋਗੇ, ਉਹ ਡਰ ਨੂੰ ਖਤਮ ਕਰ ਦਿੰਦੀ ਹੈਗੀ ਆ। ਤਾਂ ਸਰਕਾਰ ਜਿੰਨਾ ਡਰ ਪੈਦਾ ਕਰਨ ਦੀ ਗੱਲ ਕਰਦੀ ਆ, ਫਿਰ ਲੋਕ ਵੀ ਆਏ ਦੇ ਆ, ਕਿੱਥੋਂ ਕੁ ਤੱਕ ਕਰ ਲਓਗੇ ਤੁਸੀਂ, ਮਾਰ ਹੀ ਦਿਓਗੇ, ਕੀ ਕਰ ਲਓਗੇ? ਫਿਰ ਜਦੋਂ ਲੋਕ ਮਾਨਸਿਕ ਤੌਰ ਤੇ ਇਸ ਪੱਧਰ ਤੱਕ ਤਿਆਰ ਹੋ ਜਾਂਦੇ ਆ, ਫਿਰ ਸਰਕਾਰਾਂ, ਪੁਲਿਸ, ਫੌਜ ਕੁਝ ਨਹੀਂ ਕਰ ਸਕਦੀਆਂ। ਜੇ ਇਹ ਸਰਕਾਰਾਂ ਹਮੇਸ਼ਾ ਦਬਾ ਸਕਦੀਆਂ ਹੁੰਦੀਆਂ, ਠੀਕ ਆ, ਤੇ ਦੁਨੀਆ 'ਚ ਕਦੇ ਗੁਲਾਮੀ ਦਾ ਯੁੱਗ ਖਤਮ ਹੀ ਨਹੀਂ ਹੁੰਦਾ।
ਧੰਨਵਾਦ ਜੀ।
ਸ਼ੁਕਰੀਆ ਜੀ।
ਸੋ ਇਹ ਸਨ Rajinder Deep Singh Wala, ਜਿਨ੍ਹਾਂ ਵੱਲੋਂ ਬਾਖੂਬੀ ਐਮਐਸਪੀ ਅਤੇ ਜੋ ਲਗਾਤਾਰ ਪ੍ਰਾਈਵੇਟ ਘਰਾਣੇ ਪੰਜਾਬ ਦੇ ਵਿੱਚ ਹੈਵੀ ਹੋ ਰਹੇ ਨੇ, ਤੇ ਖੁੱਲ੍ਹ ਕੇ ਬਾਖੂਬੀ ਗੱਲਬਾਤ ਕੀਤੀ ਗਈ ਅਤੇ।